ਹੈਲੋ, ਕਿਵੇਂ ਹੋ ਸਾਰੇ? ਅੱਜ ਤੇ ਬਹੁਤ ਬੁਰਾ ਹਾਲ ਹੋਇਆ। ਕੱਲ੍ਹ ਮੈਂ ਬਾਹਰ ਸੀ, ਇਸ ਕਰਕੇ ਸਕੂਲ ਨਹੀਂ ਗਈ ਅੱਜ। ਪਰ ਇੱਕ ਗੱਲ ਹੋਈ ਕਿ ਆਟੋ ਲੱਭ ਗਿਆ। ਸਵੇਰੇ ਜਾਣ ਦਾ ਆਟੋ ਮੈਨੂੰ ਮਿਲ ਗਿਆ ਅਤੇ ਉਸ ਤੋਂ ਬਾਅਦ ਆਟੋ ਵਾਲਾ ਹਟ ਗਿਆ ਸੀਗਾ। ਈਵਨਿੰਗ ਦੀ ਪ੍ਰੋਬਲਮ ਰਹਿ ਗਈ ਆ। ਅੱਜ ਬੜੀ ਬਾਰਿਸ਼ ਆ ਗਈ ਛੁੱਟੀ ਦੇ ਸਮੇਂ ਅਤੇ ਬਾਰਿਸ਼ ਵਿੱਚ ਭਿੱਜ ਕੇ ਘਰ ਆਈ। ਕਿੰਨਾ ਬਾਰਿਸ਼ ਨਾਲ ਕੱਪੜੇ ਕੁਪੜੇ ਗਿੱਲੇ ਹੋ ਗਏ ਸੀਗੇ। ਫਿਰ ਕਿਤੇ ਜਾ ਕੇ ਇੱਕ ਰਿਕਸ਼ਾ ਮਿਲੀ, ਆਟੋ ਤਾਂ ਮਿਲਿਆ ਹੀ ਨਹੀਂ, ਅਤੇ ਬੜੀ ਮੁਸ਼ਕਲ ਦੇ ਨਾਲ ਘਰ ਪਹੁੰਚੀ ਮੈਂ ਤਿੰਨ ਵਜੇ। ਸਵਾ ਦੋ ਛੁੱਟੀ ਹੋਈ। ਅੱਧਾ ਪੌਣਾ ਘੰਟਾ ਉੱਥੇ ਖੜ੍ਹੇ ਰਹੇ ਸਕੂਲ ਦੇ ਗੇਟ ਬਾਹਰ ਕਿ ਆਟੋ ਵਗੈਰਾ ਮਿਲ ਜਾਵੇ ਅਤੇ ਘਰ ਜਾਈਏ, ਪਰ ਕਿੱਥੇ, ਇੰਨੀ ਬਾਰਿਸ਼ ਤੇਜ਼, ਬੁਰਾ ਹਾਲ ਸੀ। ਉਹ ਬਾਹਰ ਖੜ੍ਹੇ ਹੋਣ ਦੇ ਨਾਲ ਬੂੰਦਾਂ ਬੰਦੀ ਪਈ ਗਈਆਂ। ਚਲੋ ਉਹ ਤਾਂ ਕੋਈ ਨਹੀਂ, ਪਰ ਕਈ ਕਈ ਡੇ ਇੱਦਾਂ ਦੇ ਹੁੰਦੇ ਆ ਕਿ ਬੰਦੇ ਨੂੰ ਨਾ ਟਾਇਰਡ ਕਰ ਦਿੰਦੇ ਆ। ਅੱਜ ਟਿਊਸ਼ਨ ਵਾਲੇ ਬੱਚੇ ਦੋ ਕੁ ਆਏ ਸੀ, ਇੰਨੇ ਜ਼ਿਆਦਾ ਨਹੀਂ ਆਏ, ਅਤੇ ਉਹ ਤਾਂ ਚਲੋ ਚੱਲਦਾ ਰਹਿੰਦਾ। ਥਕਾਵਟ ਵੀ ਹੋ ਜਾਂਦੀ ਹੈ, ਪੂਰਾ ਦਿਨ ਕੰਮ ਕਰਨਾ, ਫਿਰ ਘਰ ਦਾ ਕੰਮ ਕਰਨਾ, ਫਿਰ ਸਕੂਲ ਦਾ, ਬਹੁਤ ਟਾਇਰਡ ਹੁੰਦਾ। ਸਵੇਰੇ ਉੱਠਣਾ ਵੀ ਜਲਦੀ ਜਲਦੀ, ਸੱਤ ਵੀਹ 'ਤੇ ਆਟੋ ਲੈਣ ਲਈ ਬਾਹਰ ਜਾਣਾ, ਕਿੰਨਾ ਮੁਸ਼ਕਿਲ ਦਾ ਟਾਸਕ। ਚਲੋ, ਜ਼ਿੰਦਗੀ ਇੱਦਾਂ ਚੱਲਦੀ ਰਹਿੰਦੀ ਹੈ। ਸਾਰੇ ਜਣੇ ਲਾਈਕ, ਸ਼ੇਅਰ, ਫੋਲੋ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਵੀਡੀਓ ਨੂੰ ਵਾਚ।